Warning ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ। ਗਿੱਪੀ ਤੇ ਪੰਮਾ ਬਹੁਤ ਵਧੀਆ।
ਤੁਸੀਂ ਦੱਸੋ ਭਾਜੀ।
ਸਿਰਾ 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 ਸਿਰਾ। ਓਕੇ ਰਿਪੋਰਟ ਕਰਾਤੀ ਪਈ ਗਿੱਪੀ ਗਰੇਵਾਲ ਨੇ।
ਪੂਰਾ ਪੂਰਾ ਬਹੁਤ ਵਧੀਆ, ਫਿਰ ਪੂਰੀ ਘੈਂਟ ਮੂਵੀ, ਬਹੁਤ ਨਜ਼ਾਰਾ ਆਇਆ।
ਭਾਜੀ ਬਹੁਤ ਧੱਕ ਭਾਈ, ਮੈਂ ਨਾ 2 ਵੀ ਹੁਣ 3 ਆਵੇ ਬਸ ਜਲਦੀ ਜਲਦੀ।
ਵਧੀਆ ਲੱਗੀ, ਪੈਸੇ ਪੂਰੇ ਹੋ ਗਏ?
ਹੋ ਗਏ ਭਾਜੀ, ਮੈਂ ਨਾ ਪੂਰੇ।
ਦੋਸਤੋ, ਪੰਜਾਬੀ ਫਿਲਮਾਂ ਦਾ ਕਰੇਜ਼ ਲਗਾਤਾਰ ਪੰਜਾਬ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ। ਇੱਕ ਤੋਂ ਇੱਕ ਫਿਲਮ ਪੰਜਾਬ ਦੇ ਲੋਕਾਂ ਵਾਸਤੇ ਪੰਜਾਬੀ ਕਲਾਕਾਰ ਲੈ ਕੇ ਆਉਂਦੇ ਨੇ। ਪਿਛਲੇ ਸਮੇਂ ਦੇ ਵਿੱਚ ਇੱਕ ਫਿਲਮ ਬੜੀ ਹਿੱਟ ਹੋਈ ਸੀ, ਉਹ ਸੀ ਫਿਲਮ warning. ਬੜਾ ਰਸ਼ ਪਿਆ ਸੀ, ਵੱਡੀ ਗਿਣਤੀ 'ਚ ਲੋਕ ਇਸ ਫਿਲਮ ਨੂੰ ਦੇਖਣ ਵਾਸਤੇ ਜ਼ਰੂਰ ਪਹੁੰਚਦੇ ਪਏ ਸੀ। ਤਾਂ ਅੱਜ ਫਿਰ ਅਸੀਂ ਸਿਨੇਮਾ ਘਰਾਂ ਦੇ ਵਿੱਚ ਪਹੁੰਚੇ। ਤੁਹਾਨੂੰ ਦੱਸ ਦਈਏ ਕਿ warning 2 ਜਿਹੜੀ ਆ ਉਹ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਆ, ਤਾਂ ਲਗਾਤਾਰ ਲੋਕ ਦੇਖਣ ਵਾਸਤੇ ਪਹੁੰਚਦੇ ਪਏ ਨੇ। ਇੱਕ ਖਾਸ ਫਿਲਮ ਆ, ਇਹਨੂੰ ਕਿਤੇ ਨਾ ਕਿਤੇ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਐਕਸ਼ਨ ਪੂਰਾ ਇਹਦੇ ਵਿੱਚ ਦਿਖਾਇਆ ਗਿਆ, ਹਰ ਚੀਜ਼ ਇਹਦੇ ਵਿੱਚ ਫਿਲਮ ਵਿੱਚ ਦਿਖਾਈ ਗਈ ਹੈ। ਤਾਂ ਜਿਹੜੇ ਲੋਕ ਇੱਥੇ ਫਿਲਮ ਨੂੰ ਦੇਖਣ ਵਾਸਤੇ ਆਏ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਲੱਗੀ warning 2। Warning ਨੇ ਤਾਂ ਧੱਕ ਪਾ ਦਿੱਤੀ ਸੀ ਪੰਜਾਬ ਦੇ ਵਿੱਚ, ਤਾਂ warning 2 ਦੇ ਵਿੱਚ ਖਾਸ ਕੀ ਕੀ ਲੱਗਾ, ਤਾਂ ਗੱਲਬਾਤ ਕਰਦੇ ਹਾਂ ਜਿਹੜੇ ਦਰਸ਼ਕ ਇੱਥੇ ਫਿਲਮ ਦੇਖਣ ਆਏ ਨੇ। ਤਾਂ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਪਹੁੰਚੇ ਨੇ। ਵੀਰ ਜੀ, warning ਫਿਲਮ ਕਿਸ ਤਰ੍ਹਾਂ ਲੱਗੀ?
ਸਹੀ, ਵਧੀਆ ਲੱਗੀ।
ਵਧੀਆ ਲੱਗੀ। ਸਰ, ਤੁਸੀਂ ਦੱਸੋ warning ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ।
ਕਿਹਦਾ ਰੋਲ ਜ਼ਿਆਦਾ ਵਧੀਆ ਲੱਗਾ?
ਮੈਂ ਗਿੱਪੀ ਤੇ ਪੰਮਾ ਬਹੁਤ ਵਧੀਆ।
ਵਧੀਆ ਭਾਈ, ਵਧੀਆ ਲੱਗੀ ਹੈ।
ਠੀਕ ਵਧੀਆ। ਪੈਸੇ ਪੂਰੇ ਹੋ ਗਏ?
ਹਾਂ, ਵੇਖਣ ਤੇ ਆਏ ਹਾਂ ਬਸ।
ਤੁਸੀਂ ਦੱਸੋ ਭਾਜੀ।
ਸਿਰਾ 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 ਸਿਰਾ।
ਕਿਸ ਤਰ੍ਹਾਂ ਲੱਗੀ ਫਿਲਮ?
ਆਤੇ ਹੀ ਸਿਰਾ ਸਿਰਾ।
ਵਧੀਆ। ਤੁਸੀਂ ਦੱਸੋ।
ਵਧੀਆ ਭਾਜੀ।
ਕਿੰਨੀ ਕੁ ਵਧੀਆ?
ਠੀਕ ਆ, ਵਧੀਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਰੋਲ ਕਿਹਦਾ ਜ਼ਿਆਦਾ ਵਧੀਆ?
ਓਕੇ ਰਿਪੋਰਟ ਕਰਾਤੀ ਪਈ ਗਿੱਪੀ ਗਰੇਵਾਲ ਨੇ।
ਐਂਡ ਤਾਂ ਬਿਲਕੁਲ, ਕਿਹਦਾ ਰੋਲ ਜ਼ਿਆਦਾ ਵਧੀਆ ਲੱਗਾ?
ਮੈਂ ਸਾਰਿਆਂ ਦਾ ਵਧੀਆ ਹੈ।
ਤੁਸੀਂ ਦੱਸੋ ਵੀਰ ਜੀ।
ਪੂਰੀ ਗੱਲਬਾਤ ਬਹੁਤ ਨੇਰਿਆ ਦੇ ਪੂਰਾ ਪੂਰਾ ਬਹੁਤ ਵਧੀਆ, ਫਿਰ ਪੂਰੀ ਘੈਂਟ ਮੂਵੀ, ਬਹੁਤ ਨਜ਼ਾਰਾ ਆਇਆ।
ਵੀਰ ਜੀ, warning 2 ਆ, ਪਹਿਲੇ ਧੱਕ ਪਾਈ ਸੀ warning ਨੇ, ਫਿਰ warning 2 ਨੇ, ਕਿਸ ਤਰ੍ਹਾਂ ਦੀ ਲੱਗੀ?
ਭਾਜੀ ਬਹੁਤ ਧੱਕ ਭਾਈ, ਮੈਂ ਨਾ 2 ਵੀ ਹੁਣ 3 ਆਵੇ ਬਸ ਜਲਦੀ ਜਲਦੀ।
ਵਧੀਆ ਲੱਗੀ, ਪੈਸੇ ਪੂਰੇ ਹੋ ਗਏ?
ਹੋ ਗਏ ਭਾਜੀ, ਮੈਂ ਨਾ ਪੂਰੇ।
ਤਾਂ ਬਿਲਕੁਲ ਪੈਸੇ ਪੂਰੇ ਹੋ ਗਏ। ਤੁਸੀਂ ਦੱਸੋ। ਤਾਂ ਬਿਲਕੁਲ ਖਾਸ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਇੱਥੇ ਦੇਖਣ ਵਾਸਤੇ ਫਿਲਮ ਆਏ ਸਨ, ਤਾਂ ਵਧੀਆ ਦੱਸਿਆ, ਹਰ ਇੱਕ ਨੇ ਕਿਹਾ ਕਿ ਬਹੁਤ ਵਧੀਆ ਫਿਲਮ ਹੈ। ਤਾਂ ਅੱਜ ਵਾਰ ਸ਼ੁੱਕਰ ਹੈ, ਸ਼ਾਇਦ ਇਸ ਕਰਕੇ ਗਿਣਤੀ ਘੱਟ ਹੈ, ਕਿਉਂਕਿ ਲੋਕਾਂ ਨੂੰ ਕਾਰੋਬਾਰ ਤੋਂ ਛੁੱਟੀ ਨਹੀਂ ਹੁੰਦੀ, ਸ਼ਾਇਦ ਇਸ ਕਰਕੇ ਗਿਣਤੀ ਘੱਟ ਹੈ। ਪਰ ਜਿੰਨੇ ਵੀ ਜਾਣੇ ਇੱਥੇ ਪਹੁੰਚੇ ਸੀ, ਹਰ ਇੱਕ ਨੇ ਇਸ ਤਰ੍ਹਾਂ ਹੀ ਆਖਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ। Warning ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ। ਗਿੱਪੀ ਤੇ ਪੰਮਾ ਬਹੁਤ ਵਧੀਆ।
ਤੁਸੀਂ ਦੱਸੋ ਭਾਜੀ।
ਸਿਰਾ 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 ਸਿਰਾ।
ਓਕੇ ਰਿਪੋਰਟ ਕਰਾਤੀ ਪਈ ਗਿੱਪੀ ਗਰੇਵਾਲ ਨੇ।
ਪੂਰਾ ਪੂਰਾ ਬਹੁਤ ਵਧੀਆ ਗਿੱਪੀ ਗਰੇਵਾਲ, ਪੂਰੀ ਘੈਂਟ ਮੂਵੀ, ਬਹੁਤ ਨਜ਼ਾਰਾ ਆਇਆ।
ਭਾਜੀ ਬਹੁਤ ਧੱਕ ਭਾਈ, ਮੈਂ ਨਾ 2 ਚ ਵੀ, ਹੁਣ 3 ਆਵੇ ਬਸ ਜਲਦੀ ਜਲਦੀ।
ਵਧੀਆ ਲੱਗੀ, ਪੈਸੇ ਪੂਰੇ ਹੋ ਗਏ?
ਹੋ ਗਏ ਭਾਜੀ, ਮੈਂ ਨਾ ਪੂਰੇ।
ਦੋਸਤੋ, ਪੰਜਾਬੀ ਫਿਲਮਾਂ ਦਾ ਕਰੇਜ਼ ਲਗਾਤਾਰ ਪੰਜਾਬ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ। ਇੱਕ ਤੋਂ ਇੱਕ ਫਿਲਮ ਪੰਜਾਬ ਦੇ ਲੋਕਾਂ ਵਾਸਤੇ ਪੰਜਾਬੀ ਕਲਾਕਾਰ ਲੈ ਕੇ ਆਉਂਦੇ ਨੇ। ਪਿਛਲੇ ਸਮੇਂ ਦੇ ਵਿੱਚ ਇੱਕ ਫਿਲਮ ਬੜੀ ਹਿੱਟ ਹੋਈ ਸੀ, ਉਹ ਸੀ ਫਿਲਮ warning. ਬੜਾ ਰਸ਼ ਪਿਆ ਸੀ, ਵੱਡੀ ਗਿਣਤੀ 'ਚ ਲੋਕ ਇਸ ਫਿਲਮ ਨੂੰ ਦੇਖਣ ਵਾਸਤੇ ਜ਼ਰੂਰ ਪਹੁੰਚਦੇ ਪਏ ਸੀ। ਤਾਂ ਅੱਜ ਫਿਰ ਅਸੀਂ ਸਿਨੇਮਾ ਘਰਾਂ ਦੇ ਵਿੱਚ ਪਹੁੰਚੇ। ਤੁਹਾਨੂੰ ਦੱਸ ਦਈਏ ਕਿ warning 2 ਜਿਹੜੀ ਆ ਉਹ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਆ, ਤਾਂ ਲਗਾਤਾਰ ਲੋਕ ਦੇਖਣ ਵਾਸਤੇ ਪਹੁੰਚਦੇ ਪਏ ਨੇ। ਇੱਕ ਖਾਸ ਫਿਲਮ ਆ, ਇਹਨੂੰ ਕਿਤੇ ਨਾ ਕਿਤੇ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਐਕਸ਼ਨ ਪੂਰਾ ਇਹਦੇ ਵਿੱਚ ਦਿਖਾਇਆ ਗਿਆ, ਹਰ ਚੀਜ਼ ਇਹਦੇ ਵਿੱਚ ਫਿਲਮ ਵਿੱਚ ਦਿਖਾਈ ਗਈ ਹੈ। ਤਾਂ ਜਿਹੜੇ ਲੋਕ ਇੱਥੇ ਫਿਲਮ ਨੂੰ ਦੇਖਣ ਵਾਸਤੇ ਆਏ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਲੱਗੀ warning 2। Warning ਨੇ ਤਾਂ ਧੱਕ ਪਾ ਦਿੱਤੀ ਸੀ ਪੰਜਾਬ ਦੇ ਵਿੱਚ, ਤਾਂ warning 2 ਦੇ ਵਿੱਚ ਖਾਸ ਕੀ ਕੀ ਲੱਗਾ, ਤਾਂ ਗੱਲਬਾਤ ਕਰਦੇ ਹਾਂ ਜਿਹੜੇ ਦਰਸ਼ਕ ਇੱਥੇ ਫਿਲਮ ਦੇਖਣ ਆਏ ਨੇ। ਤਾਂ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਪਹੁੰਚੇ ਨੇ। ਵੀਰ ਜੀ, warning ਫਿਲਮ ਕਿਸ ਤਰ੍ਹਾਂ ਲੱਗੀ?
ਸਹੀ, ਵਧੀਆ ਲੱਗੀ।
ਵਧੀਆ ਲੱਗੀ। ਸਰ, ਤੁਸੀਂ ਦੱਸੋ warning ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ।
ਕਿਹਦਾ ਰੋਲ ਜ਼ਿਆਦਾ ਵਧੀਆ ਲੱਗਾ, ਗਿੱਪੀ ਦਾ ਕਿ ਘੈਂਟ ਹੈ ਫਿਲਮ?
ਮੈਂ ਗਿੱਪੀ ਤੇ ਪੰਮਾ? ਬਹੁਤ ਵਧੀਆ।
ਵਧੀਆ ਭਾਈ।
ਕਿੰਨੀ ਕੁ ਵਧੀਆ?
ਵਧੀਆ ਲੱਗੀ ਹੈ।
ਪੈਸੇ ਪੂਰੇ ਹੋ ਗਏ?
ਹਾਂ, ਵੇਖਣ ਤੇ ਆਏ ਹਾਂ ਬਸ।
ਤੁਸੀਂ ਦੱਸੋ ਭਾਜੀ।
ਸਿਰਾ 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 ਸਿਰਾ।
ਕਿਸ ਤਰ੍ਹਾਂ ਲੱਗੀ ਫਿਲਮ?
ਆਤ ਹੀ ਸਿਰਾ ਸਿਰਾ।
ਵਧੀਆ। ਤੁਸੀਂ ਦੱਸੋ।
ਵਧੀਆ ਭਾਜੀ।
ਕਿੰਨੀ ਕੁ ਵਧੀਆ?
ਠੀਕ ਆ, ਵਧੀਆ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ,
ਬਹੁਤ। ਰੋਲ ਕਿਹਦਾ ਜ਼ਿਆਦਾ ਵਧੀਆ?
ਓਕੇ ਰਿਪੋਰਟ ਕਰਾਤੀ ਪਈ ਗਿੱਪੀ ਗਰੇਵਾਲ ਨੇ।
ਤਾਂ ਬਿਲਕੁਲ, ਕਿਹਦਾ ਰੋਲ ਜ਼ਿਆਦਾ ਵਧੀਆ ਲੱਗਾ?
ਮੈਂ ਸਾਰਿਆਂ ਦਾ ਵਧੀਆ ਹੈ।
ਤੁਸੀਂ ਦੱਸੋ ਵੀਰ ਜੀ।
ਪੂਰੀ ਗੱਲਬਾਤ ਬਹੁਤ ਨੇਰਿਆ ਦੇ ਪੂਰਾ ਪੂਰਾ ਬਹੁਤ ਵਧੀਆ ਗਿੱਪੀ ਗਰੇਵਾਲ, ਪੂਰੀ ਘੈਂਟ ਮੂਵੀ, ਬਹੁਤ ਨਜ਼ਾਰਾ ਆਇਆ।
ਵੀਰ ਜੀ, warning 2 ਆ, ਪਹਿਲੇ ਧੱਕ ਪਾਈ ਸੀ warning ਨੇ, ਫਿਰ warning 2 ਨੇ, ਕਿਸ ਤਰ੍ਹਾਂ ਦੀ ਲੱਗੀ?
ਭਾਜੀ ਬਹੁਤ ਧੱਕ ਭਾਈ, ਮੈਂ ਨਾ 2 ਚ ਵੀ, ਹੁਣ 3 ਆਵੇ ਬਸ ਜਲਦੀ ਜਲਦੀ।
ਵਧੀਆ ਲੱਗੀ, ਪੈਸੇ ਪੂਰੇ ਹੋ ਗਏ?
ਹੋ ਗਏ ਭਾਜੀ, ਮੈਂ ਨਾ ਪੂਰੇ।
ਤਾਂ ਬਿਲਕੁਲ ਪੈਸੇ ਪੂਰੇ ਹੋ ਗਏ। ਤੁਸੀਂ ਦੱਸੋ। ਤਾਂ ਬਿਲਕੁਲ ਖਾਸ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਇੱਥੇ ਦੇਖਣ ਵਾਸਤੇ ਫਿਲਮ ਆਏ ਸਨ, ਤਾਂ ਵਧੀਆ ਦੱਸਿਆ, ਹਰ ਇੱਕ ਨੇ ਕਿਹਾ ਕਿ ਬਹੁਤ ਵਧੀਆ ਫਿਲਮ ਹੈ। ਤਾਂ ਅੱਜ ਵਾਰ ਸ਼ੁੱਕਰ ਹੈ, ਸ਼ਾਇਦ ਇਸ ਕਰਕੇ ਗਿਣਤੀ ਘੱਟ ਹੈ, ਕਿਉਂਕਿ ਲੋਕਾਂ ਨੂੰ ਕਾਰੋਬਾਰ ਤੋਂ ਛੁੱਟੀ ਨਹੀਂ ਹੁੰਦੀ, ਸ਼ਾਇਦ ਇਸ ਕਰਕੇ ਗਿਣਤੀ ਘੱਟ ਹੈ। ਪਰ ਜਿੰਨੇ ਵੀ ਜਾਣੇ ਇੱਥੇ ਪਹੁੰਚੇ ਸੀ, ਹਰ ਇੱਕ ਨੇ ਇਸ ਤਰ੍ਹਾਂ ਹੀ ਆਖਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।